ਦੋਸਤੋ, ਪਿਛਲੇ ਦਿਨੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਰੋਵਰ ਕਿਨਾਰੇ ਯੋਗਾ ਕਰਨ ਵਾਲੀ ਕੁੜੀ ਨੇ ਜੋ ਕੁਝ ਉੱਥੇ ਕੀਤਾ ਹੈ, ਉਸ ਤੋਂ ਬਾਅਦ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਕੰਮਕਾਜ ਨੇ, ਉਹਨਾਂ ਦਾ ਕੰਮਕਾਜ ਕਰਨ ਦਾ ਤਰੀਕਾ ਹੈ, ਉਸ ਤੇ ਉਂਗਲਾਂ ਉੱਠਣੀਆਂ ਲਾਜ਼ਮੀ ਸਨ। ਜੇਕਰ ਇਸ ਕੁੜੀ ਦੀ ਗੱਲ ਕੀਤੀ ਜਾਵੇ ਤਾਂ ਇਹ ਇੱਕ ਫੈਸ਼ਨ ਡਿਜ਼ਾਈਨਰ ਹੈ। ਜਿਸ ਤਰ੍ਹਾਂ ਇਸ ਦਾ ਸੋਸ਼ਲ ਮੀਡੀਆ ਅਕਾਊਂਟ ਹੈ ਤੇ ਇਹ ਵੱਖ-ਵੱਖ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਨੇ ਉਹਨਾਂ ਦੇ ਵਿੱਚ ਭਾਗ ਲੈਂਦੀ ਰਹਿੰਦੀ ਹੈ। ਇੱਕੋ ਕਿਸਮ ਦਾ, ਇੱਕੋ ਤਰ੍ਹਾਂ ਦਾ ਹੀ ਇਹ ਆਸਣ ਕਰਦੀ ਹੈ, ਚਾਹੇ ਉਹ ਜੀ ਟਵੰਟੀ ਸੰਮੇਲਨ ਦੇ ਨੇੜੇ ਜਾ ਕੇ ਤਸਵੀਰਾਂ ਖਿਚਾਉਣ ਦਾ ਮਾਮਲਾ ਹੋਵੇ ਜਾਂ ਫਿਰ ਕਾਫੀ ਜ਼ਿਆਦਾ ਮਹਿੰਗੀਆਂ ਗੱਡੀਆਂ ਦੇ ਅੱਗੇ ਇਸ ਤਰ੍ਹਾਂ ਯੋਗਾ ਕਰਨਾ ਹੋਵੇ ਜਾਂ ਫਿਰ ਭਗਵਾਨ ਸ਼ਿਵ ਜੀ ਦੀ ਮੂਰਤ ਤੋਂ ਕਾਫੀ ਜ਼ਿਆਦਾ ਦੂਰ ਉੱਥੇ ਜਾ ਕੇ ਇਸ ਤਰ੍ਹਾਂ ਦੇ ਆਸਣ ਕਰਨੇ ਹੋਣ ਜਾਂ ਫਿਰ ਆਮ ਘਾਹ ਦੇ ਮੈਦਾਨ ਦੇ ਉੱਪਰ ਇਹੀ ਇੱਕੋ ਇੱਕ ਤਰ੍ਹਾਂ ਦਾ ਆਸਣ ਕਰਨਾ ਹੋਵੇ। ਤੇ ਇਸ ਦੇ ਨਾਲ ਨਾਲ ਜਿਵੇਂ ਜਵੈਲਰੀ ਜਾਂ ਸੋਨੇ ਦਾ ਕੰਮਕਾਜ ਕਰਨ ਵਾਲੇ ਲੋਕ ਨੇ, ਉਹਨਾਂ ਦੀਆਂ ਦੁਕਾਨਾਂ ਤੇ ਜਾ ਕੇ ਉੱਥੇ ਫੋਟੋਗ੍ਰਾਫੀ ਇਸ ਤਰ੍ਹਾਂ ਦੀ ਕਰਵਾਉਣੀ, ਪਾਣੀ ਦੇ ਵਿੱਚ ਫੋਟੋਗ੍ਰਾਫੀ ਕਰਵਾਉਣੀ, ਵੇਲ ਮੱਛੀਆਂ ਨਾਲ ਫੋਟੋਗ੍ਰਾਫੀ ਕਰਵਾਉਣੀ। ਸੋ ਵੇਖਿਆ ਜਾਵੇ ਤਾਂ ਇਸ ਦੇ ਅਕਾਊਂਟ ਹੀ ਕਾਫੀ ਕੁਛ ਕਹਿੰਦਾ, ਜਿਸ ਦੇ ਵਿੱਚ ਇਸ ਕੁੜੀ ਨੂੰ ਵੱਖ-ਵੱਖ ਤਰ੍ਹਾਂ ਦੇ ਸ਼ੌਂਕ ਨੇ। ਪਰ ਸਵਾਲ ਪੈਦਾ ਹੁੰਦਾ ਹੈ ਕਿ ਜਿਸ ਨੂੰ ਇਹ ਪਤਾ ਹੈ ਕਿ ਮੈਂ ਗੁਰਦੁਆਰਾ ਸਾਹਿਬ ਮੇਰੀ ਆਸਥਾ ਹੈ, ਮੈਂ ਉੱਥੇ ਮੱਥਾ ਟੇਕਣ ਜਾਣਾ ਹੈ, ਪਰ ਉਹ ਦਰਬਾਰ ਸਾਹਿਬ ਜਾ ਕੇ ਕਿਸੇ ਵੀ ਜਗ੍ਹਾ ਤੇ ਮੱਥਾ ਨਹੀਂ ਟੇਕਦੀ, ਨਮਸਕਾਰ ਨਹੀਂ ਕਰਦੀ, ਤੇ ਇਸ ਦੇ ਨਾਲ ਨਾਲ ਉਹ ਇਹ ਕਹਿ ਰਹੀ ਹੈ ਕਿ ਮੈਨੂੰ ਇਹ ਪਤਾ ਹੀ ਨਹੀਂ ਮੇਰੀ ਗੱਲ ਨੂੰ ਇਸ ਤਰ੍ਹਾਂ ਉਛਾਲਿਆ ਜਾਵੇਗਾ, ਮੇਰੇ ਤੇ ਪਰਚਾ ਦਰਜ ਕਰਵਾ ਦਿੱਤਾ ਗਿਆ। ਤੇ ਦੂਜੇ ਪਾਸੇ ਇਹੀ ਕੁੜੀ ਹੱਸ ਵੀ ਰਹੀ ਹੈ, ਹੱਸ ਕੇ ਦੱਸ ਰਹੀ ਹੈ ਕਿ ਉਸ ਨੂੰ ਸੁਰੱਖਿਆ ਵੀ ਮਿਲ ਗਈ ਹੈ ਤੇ ਉਹ ਸੁਰੱਖਿਆ ਦੇ ਵਿੱਚ ਹੈ। ਤੇ ਇਸ ਦੇ ਨਾਲ ਨਾਲ ਜਦੋਂ ਸ੍ਰੀ ਦਰਬਾਰ ਸਾਹਿਬ ਵਾਲੀ ਘਟਨਾ ਵਾਪਰਦੀ ਹੈ ਤਾਂ ਉਸ ਤੋਂ ਬਾਅਦ 'ਚ ਅਗਲੇ ਦਿਨ ਹੀ ਇਸ ਕੁੜੀ ਦੀ ਕੰਗਣਾ ਰਣੌਤ ਨਾਲ ਇੱਕ ਤਸਵੀਰ ਵੀ ਵਾਇਰਲ ਹੋ ਜਾਂਦੀ ਹੈ। ਸੋ ਇਹ ਆਪਣੇ ਆਪ ਵਰਤਦਾ ਵਰਤਾਰਾ ਨਹੀਂ ਲੱਗ ਰਿਹਾ, ਇਸ ਦੇ ਪਿੱਛੇ ਕੋਈ ਖਾਸ ਮਨਸ਼ਾ ਲੱਗ ਰਹੀ ਹੈ। ਗੱਲ ਕੀਤੀ ਜਾਵੇ ਮੌਜੂਦਾ ਸਮੇਂ ਤਾਂ ਜਿਹੜੇ ਪੰਜਾਬੀ ਲੋਕ ਨੇ ਜਦੋਂ ਹਿਮਾਚਲ ਦੇ ਸ਼ਿਮਲੇ ਸਾਈਡ ਵੱਲ ਘੁੰਮਣ ਜਾਂਦੇ ਨੇ, ਲੋਕਾਂ ਨੂੰ, ਪੰਜਾਬ ਦਿਆਂ ਨੂੰ, ਹਰਿਆਣੇ ਵਾਲਿਆਂ ਨੂੰ ਬਹੁਤ ਜ਼ਿਆਦਾ ਸ਼ੌਂਕ ਹੈ। ਤਾਂ ਹੁਣ ਉੱਥੇ ਕੀ ਹੈ ਕਿ ਉਹਨਾਂ ਦੇ ਉੱਪਰ ਹਮਲੇ ਕੀਤੇ ਜਾ ਰਹੇ ਨੇ। ਜਦੋਂ ਇਹ ਮੰਦਭਾਗੀਆਂ ਘਟਨਾਵਾਂ ਵਾਪਰ ਰਹੀਆਂ ਨੇ ਤਾਂ ਇੱਥੇ ਇੱਕ ਸੋਚਣਾ ਬਣਦਾ ਕਿ ਹਰਿਆਣਾ, ਪੰਜਾਬ, ਹਿਮਾਚਲ ਨੂੰ ਆਪਸ ਵਿੱਚ ਪਾੜਨ ਦੀ ਕੋਈ ਦੀ ਮਨਸ਼ਾ ਤਾਂ ਨਹੀਂ, ਕਿਉਂਕਿ ਜੇਕਰ ਤੁਸੀਂ ਰੋਜ਼ਾਨਾ ਜਿਹੜੇ ਛਪਦੇ ਅਖਬਾਰ ਨੇ, ਚਾਹੇ ਉਹ ਅਜੀਤ ਹੋਵੇ, ਜਗਬਾਣੀ ਹੋਵੇ, ਸਪੋਕਸਮੈਨ ਹੋਵੇ, ਦੈਨਿਕ ਜਾਗਰਣ ਹੈ, ਦੈਨਿਕ ਭਾਸਕਰ ਹੈ, ਪੰਜਾਬੀ ਟ੍ਰਿਬਿਊਨ ਹੈ, ਵੱਖ-ਵੱਖ ਤਰ੍ਹਾਂ ਦੇ ਅਖਬਾਰਾਂ ਦੇ ਜਦੋਂ ਤੁਸੀਂ ਸੁਰਖੀਆਂ ਜਾਂ ਉਹਨਾਂ ਦੇ ਆਰਟੀਕਲ ਨੇ ਪੜ੍ਹੋਗੇ, ਉਹਨਾਂ ਦੇ ਸੰਪਾਦਕਾਂ ਦੇ, ਤਾਂ ਤੁਹਾਨੂੰ ਇਹਦੇ ਵਿੱਚੋਂ ਕਾਫੀ ਕੁਝ ਖੰਗਾਲਿਆ ਹੋਇਆ ਨਜ਼ਰ ਆ ਜਾਵੇਗਾ। ਉੱਥੋਂ ਪਤਾ ਲੱਗ ਜਾਏਗਾ ਕਿ ਜਿਹੜੇ ਇਸ ਤਰ੍ਹਾਂ ਦੇ ਲੋਕ ਨੇ ਆਖਰ ਉਹਨਾਂ ਦੀ ਮਨਸ਼ਾ ਕੀ ਹੈ। ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ, ਜਿਹੜੀ ਕਿ ਹੁਣ ਘਟ ਕੇ ਤਿੰਨ ਦਰਿਆਵਾਂ ਦੀ ਹੀ ਧਰਤੀ ਰਹਿ ਗਈ ਹੈ, ਤਾਂ ਇੱਥੇ ਨਿੱਤ ਜਿਹੜੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ, ਉਹ ਵਾਪਰਨੀਆਂ ਨਹੀਂ ਚਾਹੀਦੀਆਂ। ਤੇ ਜਿਹੜੀ ਪੰਜਾਬ ਦੇ ਵਿੱਚ ਖਾਸ ਕਰਕੇ ਅਕਾਲੀ ਦਲ ਦੇ ਨਾਲ ਨਾਲ ਜਿਹੜੀ ਨਹੁੰ ਮਾਸ ਦੇ ਰਿਸ਼ਤੇ ਵਾਲੀ ਬੀਜੇਪੀ ਹੈ, ਜਦੋਂ ਇਸ ਤਰ੍ਹਾਂ ਦੀਆਂ ਮੰਦਭਾਗੀਆਂ ਘਟਨਾਵਾਂ ਵਾਪਰਦੀਆਂ ਨੇ, ਬਜਾਏ ਇਸ ਦੇ ਕਿ ਲੋਕਾਂ ਨੂੰ ਸਮਝਾਇਆ ਜਾਵੇ, ਪੰਜਾਬ ਦੇ ਆਪਣੇ ਪੰਜਾਬ ਦੀ ਗੱਲ ਕੀਤੀ ਜਾਵੇ, ਤਾਂ ਇੱਥੇ ਵੀ ਕੁਛ ਲੀਡਰ ਜਿਹੜੇ ਨੇ ਉਹ ਰੋਟੀਆਂ ਸੇਕਣ ਤੋਂ ਬਾਜ਼ ਨਹੀਂ ਆਉਂਦੇ, ਉਲਟਾ ਉਂਗਲਾਂ ਕਰਦੇ ਨੇ। ਇਹੋ ਜਿਹੀਆਂ ਮਾੜੇ ਕੁਕਰਮ ਕਰਨ ਵਾਲੀਆਂ ਔਰਤਾਂ ਹੋਣ ਜਾਂ ਬੰਦੇ ਹੋਣ, ਉਹਨਾਂ ਨੂੰ ਹੱਲਾਸ਼ੇਰੀ ਦਿੱਤੀ ਜਾਂਦੀ ਹੈ। ਇੱਕ ਪਾਸੇ ਅਸੀਂ ਕਹਿੰਦੇ ਹਾਂ ਕਿ ਪੰਜਾਬ ਸਾਡਾ ਹੈ, ਹਿੰਦੂ ਸਿੱਖ ਭਾਈ ਭਾਈ, ਤਾਂ ਇੱਥੇ ਦੂਜੇ ਪਾਸੇ ਜਦੋਂ ਅਸੀਂ ਆਪਣੇ ਸਿੱਖ ਭਰਾਵਾਂ ਦੇ ਨਾਲ ਖੜਨਾ ਵੀ ਨਹੀਂ, ਜੇਕਰ ਕੋਈ ਗਲਤ ਕਰਦਾ ਹੈ ਤਾਂ ਉਸ ਨੂੰ ਗਲਤ ਨੂੰ ਗਲਤ ਜਾਂ ਠੀਕ ਨੂੰ ਠੀਕ ਨਹੀਂ ਕਹਿਣਾ, ਤਾਂ ਇੱਥੇ ਵੀ ਸਵਾਲ ਖੜ੍ਹੇ ਹੁੰਦੇ ਨੇ ਕਿ ਆਖਰ ਫਿਰ ਇਹ ਲੋਕ ਚਾਹੁੰਦੇ ਕੀ ਨੇ। ਕਦੇ ਵੀ ਕੀ ਤੁਸੀਂ ਕਦੇ ਕਿਸੇ ਸਿੱਖ ਨੂੰ ਜਾਂ ਔਰਤ ਨੂੰ ਜਾਂ ਮਰਦ ਹੋਵੇ, ਤੁਸੀਂ ਕਦੇ ਵੇਖਿਆ ਕਿਸੇ ਮੰਦਰ ਮਸਜਿਦ ਬੇਹੁਰਮਤੀ ਕਰਨੀ, ਅਗਲੇ ਦੇ ਧਰਮ ਦੇ ਵਿੱਚ ਦਖਲਅੰਦਾਜ਼ੀ ਕਰਨੀ? ਕੀ ਕਦੇ ਇਸ ਤਰ੍ਹਾਂ ਗੁਰਸਿੱਖਾਂ ਨੂੰ ਵੇਖਿਆ? ਕਦੇ ਵੀ ਸਿੱਖ ਕੌਮ ਅਜਿਹਾ ਨਹੀਂ ਕਰਦੀ। ਤੇ ਜਿਹੜੇ ਸਾਡੇ ਹਿੰਦੂ ਭਾਈਚਾਰੇ ਦੇ ਲੋਕ ਨੇ, ਸਿੱਖ ਗੁਰੂ ਸਾਹਿਬਾਨਾਂ ਬਾਬਤ ਸ਼ਰਧਾ ਰੱਖਦੇ ਨੇ, ਪਿਆਰ ਸਤਿਕਾਰ ਰੱਖਦੇ ਨੇ, ਤਾਂ ਉਹਨਾਂ ਦਾ ਵੀ ਫਰਜ਼ ਬਣਦਾ ਕਿ ਆਪਣੇ ਭਾਈਚਾਰੇ ਦੇ ਲੋਕ ਜਿਨ੍ਹਾਂ ਨੂੰ ਜਾਣਕਾਰੀ ਨਹੀਂ ਸਿੱਖ ਧਰਮ ਦੀ, ਉਹਨਾਂ ਨੂੰ ਜਾਣੂ ਕਰਾਉਣਾ ਉਸ ਤੋਂ। ਤੇ ਇਸ ਦੇ ਨਾਲ ਨਾਲ ਜਿਹੜੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਸ ਦਾ ਵੀ ਫਰਜ਼ ਬਣਦਾ ਹੈ। ਅਸੀਂ ਕਦੇ ਵੀ ਇਹ ਨਾ ਸੋਚੀਏ ਕਿ ਸਾਡੇ ਸਾਰੇ ਸਿੱਖ ਕੌਮ ਨੂੰ ਜਾਂ ਪੰਜਾਬੀਆਂ ਨੂੰ ਜਾਂ ਭਾਰਤ ਦੇ ਲੋਕਾਂ ਨੂੰ ਸਾਰਿਆਂ ਦੇ ਧਰਮ, ਵਿਰਸੇ, ਸੱਭਿਆਚਾਰ ਬਾਰੇ ਪਤਾ ਹੈ। ਬਹੁਤ ਵੱਡੀ ਗਿਣਤੀ ਉਹ ਲੋਕ ਨੇ ਭਾਰਤ ਦੇ ਵਿੱਚ ਜਿਹੜੇ ਸਿੱਖ ਧਰਮ ਬਾਰੇ ਉੱਕਾ ਹੀ ਨਹੀਂ ਜਾਣਦੇ ਜਾਂ ਬਹੁਤ ਘੱਟ ਜਾਣਕਾਰੀ ਰੱਖਦੇ ਨੇ। ਸਾਡਾ ਫਰਜ਼ ਬਣਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਿ ਉਹਨਾਂ ਲੋਕਾਂ ਨੂੰ ਸਿੱਖ ਧਰਮ ਬਾਰੇ ਜਾਣੂ ਕਰਵਾਵੇ। ਤੇ ਇਸ ਦੇ ਨਾਲ ਨਾਲ ਜਿਹੜੇ ਪੰਜਾਬ ਦੇ ਵਿੱਚ ਬੇਤਹਾਸ਼ਾ ਬਾਬੇ ਬਣ ਚੁੱਕੇ ਨੇ, ਲਗਜ਼ਰੀ ਗੱਡੀਆਂ ਨੇ, ਬਹੁਤ ਮਹਿੰਗੀਆਂ ਗੱਡੀਆਂ, ਬੰਗਲੇ, ਕੋਠੀਆਂ, ਜ਼ਮੀਨਾਂ, ਜਾਇਦਾਦਾਂ, ਫੈਕਟਰੀਆਂ, ਪਤਾ ਨਹੀਂ ਕੀ ਕੀ ਕੁਛ ਉਹਨਾਂ ਨੇ ਇੰਨੀ ਜਾਇਦਾਦ ਇਕੱਠੀ ਕਰ ਲਈ, ਪਤਾ ਨਹੀਂ ਉਹਨਾਂ ਨੇ ਕਿੱਥੇ ਲੈ ਕੇ ਜਾਣੀ ਇਹਨਾਂ ਬਾਬਿਆਂ ਨੇ। ਕਿ ਕਦੇ ਪੂਰੇ ਭਾਰਤ ਦੇ ਵਿੱਚ ਵਿਚਰ ਕੇ ਇਹਨਾਂ ਨੇ ਸਿੱਖ ਗੁਰੂ ਸਾਹਿਬਾਨਾਂ ਦਾ, ਬਾਬੇ ਨਾਨਕ ਦੇ ਉਪਦੇਸ਼ ਨੂੰ ਅੱਗੇ ਵਧਾਇਆ, ਬਾਬੇ ਨਾਨਕ ਦੇ ਉਪਦੇਸ਼ ਨੂੰ ਪੂਰੇ ਭਾਰਤ, ਪੂਰੇ ਸੰਸਾਰ 'ਚ ਲੈ ਕੇ ਗਏ ਨੇ। ਤੁਸੀਂ ਜਦੋਂ ਵੀ ਵੇਖੋਗੇ ਜਿਹੜੇ ਬਹੁਤੇ ਸਿੱਖ ਪ੍ਰਚਾਰਕ ਨੇ, ਉਹਨਾਂ ਨੂੰ ਜਹਾਜ਼ਾਂ ਕੋਲ ਫੋਟੋਗ੍ਰਾਫੀ ਕਰਵਾਉਂਦੇ ਤੁਸੀਂ ਵੇਖਿਆ ਹੋਊਗਾ, ਏਅਰਪੋਰਟ 'ਤੇ ਉਹਨਾਂ ਦੀ ਫੋਟੋਗ੍ਰਾਫੀ ਅਮਰੀਕਾ, ਕੈਨੇਡਾ, ਇੰਗਲੈਂਡ ਜਾ ਕੇ ਦੱਸਦੇ ਨੇ ਕਿ ਹੁਣ ਇੱਥੇ ਆਈਆਂ ਨੇ ਸੰਗਤਾਂ ਤੇ ਭਾਈ ਸਾਹਿਬ ਇੱਥੇ ਪਹੁੰਚੇ ਹੋਏ ਨੇ। ਭਾਰਤ ਦੇ ਵਿੱਚ ਜਿਹੜੇ ਨੇ, ਸਿਰਫ ਇੱਕੋ ਹੀ ਵਜ੍ਹਾ ਨੇ ਕਿ ਬਹੁਤੇ ਭਾਰਤ ਦੇ ਵਿੱਚ ਜਿਹੜੇ ਆਰਥਿਕ ਪੱਖੋਂ ਕਮਜ਼ੋਰ ਲੋਕ ਰਹਿੰਦੇ ਨੇ ਤੇ ਇਹਨਾਂ ਨੂੰ ਲੱਗਦਾ ਕਿ ਉੱਥੋਂ ਕਿਹੜਾ ਕੋਈ ਜ਼ਿਆਦਾ ਜਿਹੜਾ ਸੇਵਾ ਹੱਥ ਲੱਗਣੀ ਹੈ। ਸੇਵਾ ਮੇਰੇ ਭਾਵਾਂ ਨੂੰ ਸਮਝ ਰਹੇ ਹੋਵੋਗੇ। ਸੋ ਇਮਾਨਦਾਰੀ ਨਾਲ ਸਿੱਖ ਕੌਮ ਦੀ ਸੱਚਮੁੱਚ ਜੇਕਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਿੱਖ ਪ੍ਰਚਾਰਕ ਨੇ ਜਿਹੜੇ ਸੱਚਮੁੱਚ ਧਿਆਨ ਦੇਣਗੇ ਤਾਂ ਅਜਿਹੀਆਂ ਘਟਨਾਵਾਂ ਹੀ ਨਹੀਂ ਵਾਪਰਨਗੀਆਂ।